ਸਰ, ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਮੈਂ ਪਿਛਲੇ ਉੱਨੀ ਸਾਲਾਂ ਤੋਂ ਜੰਗਲਾਤ ਵਿਭਾਗ ਵਿੱਚ ਕੰਮ ਕਰ ਰਿਹਾ ਸੀਗਾ ਜੀ।
ਕਿੱਥੇ ਕਰਦੇ ਹੋ?
Head office Mohali sir.
ਜੀ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਇੰਨੇ ਸਾਲਾਂ ਬਾਅਦ 'ਚ ਵੈਸੇ ਇੱਕ ਪਹਿਲੀ ਸਰਕਾਰ ਆਈ ਹੈ ਸਰ, ਜਿਨ੍ਹਾਂ ਨੇ ਸਾਡਾ ਬਾਂਹ ਫੜੀ ਹੈ ਜੀ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਮੈਂ ਸਰ ਦੋ ਲਾਈਨਾਂ ਤੁਹਾਡੇ ਵਾਸਤੇ ਲਿਖੀਆਂ ਹੈ, ਅਗਰ ਇਜਾਜ਼ਤ ਹੋਵੇ।
ਹੂੰ ਹੂੰ। ਜੀ।
ਮਤਲਬ ਘੱਟ ਸ਼ਬਦਾਂ 'ਚ ਸਰ ਮੈਂ ਬਿਆਨ ਕਰਾਂਗਾ ਜੀ।
ਜੀ।
ਕਹਿੰਦੇ, ਦੱਸਾਂ ਤੈਨੂੰ ਕੀ ਤੇਰੀ ਮੇਰੀ ਜ਼ਿੰਦਗੀ 'ਚ ਥਾਂ, ਇੰਜ ਤੂੰ ਜਿਵੇਂ ਤਪਦੇ ਰੇਗਿਸਤਾਨ 'ਚ ਠੰਡੇ ਮਿੱਠੇ ਰੁੱਖ ਦੀ ਛਾਂ, ਇੰਜ ਤੂੰ ਜਿਵੇਂ ਉੱਜੜੇ ਘਰ ਆਣ ਵਸਾਵੇਂ, ਇੰਜ ਤੂੰ ਜਿਵੇਂ ਰੋਂਦਿਆਂ ਨੂੰ ਆਣ ਹਸਾਵੇਂ।
ਹੂੰ। ਵਾਹ।
ਸਰ, ਤੁਸੀਂ ਉਹ ਹੈ ਸਾਡੇ ਵਾਸਤੇ ਜਿਹੜੇ ਆਮ ਗਰੀਬਾਂ ਦੀ ਬਾਂਹ ਫੜ ਰਹੇ ਹੋ, ਔਰ ਇੰਨੇ ਸਾਲਾਂ ਤੋਂ ਜੋ ਮੁਲਾਜ਼ਮ ਲੱਗੇ ਹੋਏ ਹਨ ਅੱਛੇ, ਬਸ ਮਤਲਬ ਕੱਚੇ ਕੰਮ ਕਰ ਰਹੇ ਹਨ ਸਰ, ਉਹ ਮਤਲਬ ਉਹਨਾਂ ਦੀ ਖੁਸ਼ੀ ਹੈ ਜੋ ਅਸੀਂ ਬਿਆਨ ਨਹੀਂ ਕਰ ਸਕਦੇ ਤੁਹਾਡੇ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
Thank you.
ਆਪਦੇ ਕੰਮ ਦਾ ਜਿਹੜਾ ਅਸਰ ਉਹ ਤੁਹਾਡੇ ਵਿਚਾਰਾਂ ਤੇ ਵੀ ਆ ਜਾਂਦਾ ਹੈ। ਭਾਵੇਂ ਦੋ ਲਾਈਨਾਂ ਹੀ ਬੋਲੀਆਂ, ਉਹਦੇ ਵਿੱਚ ਵੀ ਰੁੱਖ ਤੇ ਰੁੱਖ ਦੀ ਛਾਂ ਕਹਿ ਗਏ ਉਸ।